ਬਲੈ ਨਾ ਸੋਝੀ ਪਾਏ। ਹੁਣ ਜੇ ਝੱਖੜ ਅੰਦਰ ਝੁੱਲਦਾ ਹੋਏਗਾ ਤੇ ਉਸ ਝੱਖੜ ਦੇ ਵਿੱਚ ਦੀਵਾ ਕਿਵੇਂ ਬਾਲੋਗੇ? ਨਹੀਂ ਬਲੇਗਾ। ਜਦੋਂ ਤੱਕ ਦੀਵਾ ਬਲੇਗਾ ਨਹੀਂ, ਚਾਨਣ ਨਹੀਂ ਹੋਏਗਾ। ਜਦੋਂ ਤੱਕ ਚਾਨਣ ਨਹੀਂ ਹੋਏਗਾ ਤੇ ਉਜਾਲਾ ਨਹੀਂ ਹੋਏਗਾ, ਉਦੋਂ ਤੱਕ ਹਨੇਰਾ ਦੂਰ ਨਹੀਂ ਹੋਏਗਾ। ਜਦੋਂ ਤੱਕ ਹਨੇਰਾ ਦੂਰ ਨਹੀਂ ਹੁੰਦਾ, ਉਦੋਂ ਤੱਕ ਕੋਈ ਚੀਜ਼ ਦਿਸੇਗੀ ਨਹੀਂ। ਤੇ ਮਹਾਰਾਜ ਕਹਿੰਦੇ ਨੇ ਉਸ ਘੁੱਪ ਹਨੇਰੇ ਵਿੱਚ ਫਿਰ ਭਟਕਣਾ ਹੀ ਰਹੇਗੀ, ਮਨੁੱਖ ਕੁਰਾਹੇ ਪਿਆ ਰਹੇਗਾ। ਦੀਵਾ ਬਲੈ ਨਾ ਸੋਝੀ ਪਾਏ। ਜਦੋਂ ਤੱਕ ਦੀਵਾ ਨਹੀਂ ਬਲਦਾ, ਗੁਰੂ ਸਾਹਿਬ ਕਹਿੰਦੇ ਤੈਨੂੰ ਸੋਝੀ ਪ੍ਰਾਪਤ ਹੋ ਹੀ ਨਹੀਂ ਸਕਦੀ। ਕਿਉਂਕਿ ਮਨੁੱਖ ਨੂੰ ਜਦੋਂ ਸੋਝੀ ਹੋ ਜਾਵੇ ਨਾ, ਕਿਉਂਕਿ ਸਾਨੂੰ ਇਸ ਗੱਲ ਦੀ ਹੁਣ ਸੋਝੀ ਹੋ ਗਈ ਹੈ ਕਿ ਮਾਇਆ ਕਿੰਨੀ ਜ਼ਰੂਰੀ ਹੈ, ਕਿੰਨੀ ਲੋੜੀਂਦੀ ਹੈ। ਹੁਣ ਤੁਹਾਨੂੰ ਮਾਇਆ ਬਾਰੇ, ਆ ਜਿਹੜੀ ਦੁਨਿਆਵੀ ਕਰੰਸੀ ਹੈ, ਇਹਦੇ ਬਾਰੇ ਸੋਝੀ ਕਰਾਉਣ ਦੀ ਲੋੜ ਨਹੀਂ ਹੈ। ਤੁਹਾਨੂੰ ਸੋਨੇ ਦੇ ਬਾਰੇ ਸੋਝੀ ਕਰਾਉਣ ਦੀ ਲੋੜ ਨਹੀਂ ਹੈ। ਤੁਹਾਨੂੰ ਸੋਨੇ ਦੇ ਬਾਰੇ ਸੋਝੀ ਹੈ ਕਿ ਜੀ ਇਹ ਤੇ ਬਹੁਤ ਕੀਮਤੀ ਮੈਟਲ ਹੈ, ਇਹ ਤਾਂ 1,30,000 ਨੂੰ ਹੋਇਆ। ਤੇ ਇਵੇਂ ਦੁਨਿਆਵੀ ਧਨ ਹੈ, ਦੁਨਿਆਵੀ ਧਨ ਬਾਰੇ ਵੀ ਸੋਝੀ ਕਰਾਉਣ ਦੀ ਲੋੜ ਨਹੀਂ ਹੈ। ਤੁਹਾਨੂੰ ਪਤਾ ਹੈ ਕਿ ਜੇ ਮੇਰੇ ਕੋਲ ਹੋਵੇਗਾ ਤੇ ਜੇ ਮੈਂ ਬਿਮਾਰ ਪਿਆ ਉਦੋਂ ਖਰਚ ਲਾਂਗਾ, ਮੈਂ ਇਹਦੇ ਨਾਲ ਕੱਪੜੇ ਖਰੀਦ ਸਕਦਾ, ਮਕਾਨ ਖਰੀਦ ਸਕਦਾ, ਜਿੱਥੇ ਲੋੜ ਪਏਗੀ ਉੱਥੇ ਮੈਂ ਇਹ ਧਨ ਖਰਚ ਸਕਦਾ। ਤੁਹਾਨੂੰ ਧਨ ਬਾਰੇ ਵੀ ਸੋਝੀ ਹੈ, ਪਰ ਸੰਗਤ ਜੀ ਤੁਹਾਨੂੰ ਨਾਮ ਬਾਰੇ ਸੋਝੀ ਨਹੀਂ ਹੈ, ਤੁਹਾਨੂੰ ਆਪਣੇ ਆਤਮਿਕ ਜੀਵਨ ਬਾਰੇ ਸੋਝੀ ਨਹੀਂ ਹੈ, ਤੁਹਾਨੂੰ ਗੁਰੂ ਦੇ ਪ੍ਰਤੀ ਸੋਝੀ ਨਹੀਂ ਹੈ। ਤੁਸੀਂ ਸੰਸਾਰ ਵਿੱਚ ਕੀ ਕਰਨ ਆਏ ਹੋ, ਜੀਵਨ ਕਿਵੇਂ ਗੁਜ਼ਾਰਨਾ ਹੈ, ਇਹ ਤੁਹਾਨੂੰ ਸੋਝੀ ਨਹੀਂ ਹੈ। ਹੋਰ ਤਾਂ ਸਾਨੂੰ ਸਾਰੀ ਸੋਝੀ ਹੈ, ਸਾਰੀ ਸਮਝ ਹੈ, ਪਰ ਮਹਾਰਾਜ ਕਹਿੰਦੇ ਨੇ ਨਾਮ ਦੀ ਸੋਝੀ ਜਿਹੜੀ ਹੈ ਨਾ, ਉਹ ਭਗਤ ਨੂੰ ਹੁੰਦੀ ਹੈ। ਨਾਮ ਨੂੰ ਵਾਹਿਗੁਰੂ ਭਗਤ ਨੂੰ ਇਹ ਸਮਝ ਹੁੰਦੀ ਹੈ ਕਿ ਨਾਮ ਕਿੰਨਾ ਕੀਮਤੀ ਹੈ। ਜਦੋਂ ਜੀਵਨ ਵਿੱਚ ਤੁਹਾਡੇ ਦੁੱਖ ਆਵੇਗਾ, ਦੁੱਖ ਵੇਲੇ ਕੇਵਲ ਪਰਮਾਤਮਾ ਦਾ ਨਾਮ ਹੀ ਤੁਹਾਨੂੰ ਬਚਾ ਸਕਦਾ ਹੈ। ਗੁਰੂ ਸਾਹਿਬ ਨੇ ਬਾਣੀ ਵਿੱਚ ਇਹ ਬਚਨ ਤਾਂ ਦਰਜ ਕੀਤੇ, ਜੈ ਮਹਾ ਭਿਆਨ ਦੂਤ ਜਮ ਦਲੈ, ਤਹ ਕੇਵਲ ਨਾਮ ਸੰਗ ਤੇਰੇ ਚੱਲੈ। ਜੈ।